ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਜਥੇਦਾਰ ਸ਼੍ਰੀ ਪਟਨਾ ਸਾਹਿਬ ਗਿਆਨੀ ਇਕਬਾਲ ਸਿੰਘ, ਜਿਨ੍ਹਾਂ ਦਾ ਬਹੁਤ ਜ਼ਿਆਦਾ ਵਿਵਾਦ ਵਧਿਆ ਹੋਇਆ ਹੈ ਤੇ ਜਿਸ ਦੇ ਚੱਲਦਿਆਂ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਵੀ ਦਿੱਤਾ। ਜਦੋਂ ਅਸੀਂ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਨੇ ਸਾਫ਼ ਤੌਰ ਤੇ ਇਹ ਗੱਲ ਕਹੀ ਕਿ ਮੈਂ ਕਿਸੇ ਨੂੰ ਅਸਤੀਫਾ ਨਹੀਂ ਦਿੱਤਾ ਤੇ ਜੇਕਰ ਮੈਂ ਕਿਸੇ ਨੂੰ ਅਸਤੀਫਾ ਦਿੱਤਾ ਵੀ ਸੀ ਤਾਂ ਉਹਨਾਂ ਨੇ ਅਸਤੀਫਾ ਮਨਜ਼ੂਰ ਨਹੀਂ ਕੀਤਾ, ਪਰ ਮੇਰਾ ਅਸਤੀਫਾ ਕਿੱਥੋਂ ਮਨਜ਼ੂਰ ਹੋਇਆ ਤੇ ਕਿਹਦੇ ਕਹਿਣ ਤੇ ਮਨਜ਼ੂਰ ਹੋਇਆ ਹੈ, ਇਹ ਦੁਨੀਆ ਜਾਣਦੀ ਹੈ। ਸਿੱਧੇ ਤੌਰ ਤੇ ਉਹਨਾਂ ਦਾ ਇਸ਼ਾਰਾ ਬਾਦਲ ਦਲ ਤੇ ਸੀ, ਕਿਉਂਕਿ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਇੱਕ ਲੰਬੇ ਸਮੇਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਰਾਜਨੀਤਿਕ ਧਿਰ ਦਾ ਰਾਜ ਚੱਲ ਰਿਹਾ ਹੈ। ਪਰ ਗਿਆਨੀ ਇਕਬਾਲ ਸਿੰਘ ਦੇ ਕੋਲ ਕੁਝ ਲੋਕ ਪਹੁੰਚੇ ਉਹਨਾਂ ਨੂੰ ਸਮਝਾਉਣ ਵਾਸਤੇ, ਉਹਨਾਂ ਨੂੰ ਸਾਂਤਨਾ ਦੇਣ ਵਾਸਤੇ। ਆਖਿਰ ਇਹ ਕੌਣ ਲੋਕ ਸਨ, ਤੁਸੀਂ ਆਪ ਹੀ ਵੇਖ ਲਵੋ।
ਅਸੀਂ ਬੜੇ ਚਿਰ ਦੇ ਇਹਨਾਂ ਦੇ ਚਰਨਾਂ 'ਚ ਆਉਂਦੇ ਆ, ਮਿਲਦੇ ਆ, ਗਿਲਦੇ ਆ। ਸਤਿਕਾਰ ਮਾਣ ਅੱਜ ਵੀ ਬਹੁਤ ਸਤਿਕਾਰ, ਜਿੱਦਾਂ ਪਹਿਲਾਂ ਅੱਜ ਵੀ ਉਨਾ ਹੀ ਸਤਿਕਾਰ ਆ ਇਹਨਾਂ ਦਾ। ਇਹਨਾਂ ਨੇ ਬਹੁਤ, ਇਹ 'ਚ ਕੋਈ ਸ਼ੱਕ ਨਹੀਂ, 35 ਸਾਲ ਥੋੜਾ ਪੀਰੀਅਡ ਨਹੀਂ ਹੁੰਦਾ, ਇੰਨੀ ਲੰਮੀ ਸੇਵਾ ਕਰਨੀ ਕਿਸੇ ਤਖਤ ਦੇ ਉੱਤੇ। ਸਾਡੇ ਹੁਣ ਉੱਥੇ ਭਾਵੇਂ ਚਲੋ ਅੱਜ ਹਰਪ੍ਰੀਤ ਦਾ ਪਹਿਲਾਂ ਜਥੇਦਾਰ ਗੁਰਬਚਨ ਸਿੰਘ, ਉਦੋਂ ਪਹਿਲਾਂ ਤੋਂ
ਉਹ 35 ਸਾਲਾਂ 'ਚ ਕਿੰਨੇ ਬਦਲੇ ਹੋਣਗੇ?
ਹਾਂਜੀ। ਇਹਨਾਂ ਨਿਰੰਤਰ 35 ਸਾਲ ਸੇਵਾ ਕੀਤੀ, ਕੋਈ ਸ਼ੱਕ ਨਹੀਂ ਇਹ 'ਚ, ਕੋਈ ਸ਼ੱਕ ਨਹੀਂ। ਬਾਕੀ ਜਦੋਂ ਲੰਮੀ ਸੇਵਾ ਹੋਵੇ ਨਾ, ਜਿਹੜੇ ਪੰਥ ਦੋਖੀ ਕੋਈ ਸੋਚ ਦੇ ਲੋਕ ਹੁੰਦੇ ਨੇ, ਉਹਨਾਂ ਕਈ ਕਹਾਣੀਆਂ ਘੜਨੀਆਂ ਹੁੰਦੀਆਂ, ਪੁੱਠੀਆਂ ਸਿੱਧੀਆਂ ਜੋੜ ਜਾੜ ਕੇ ਸਿਰਫ ਸ਼ਖਸੀਅਤ ਨੂੰ ਬਦਨਾਮ ਕਰਨ ਦਾ ਕਾਰਨ ਹੁੰਦਾ ਉਹਦੇ ਪਿੱਛੇ।
ਜਿਵੇਂ ਮਹਿਤਾ ਸਾਹਿਬ ਕਹਿੰਦੇ ਆ ਨਾ ਜੀ, ਵਿਰੋਧ ਹੁੰਦਾ ਹੈ ਫੁੱਲਾਂ ਦਾ, ਕੰਡਿਆਂ ਦਾ ਕੋਈ ਵਿਰੋਧ ਨਹੀਂ ਕਰਦਾ।
ਉਹਦੇ ਕਾਰਨ ਹੁੰਦੇ ਆ।
ਜੇ ਲਾਸ਼ ਨੂੰ ਕਦੀ ਕਿਸੇ ਨੇ ਮਾੜਾ ਚੰਗਾ ਆਖਿਆ? ਜਿਹੜਾ ਬੰਦਾ ਲੋਕਾਂ 'ਚ ਚੱਲਦਾ ਫਿਰਦਾ ਹੈ ਉਹਦੇ ਵਿਰੋਧੀ ਹੁੰਦੇ ਨੇ, ਲਾਸ਼ ਦੇ ਕਦੀ ਵਿਰੋਧੀ ਮਾਈਂਡ ਨਹੀਂ ਬਹੁਤਾ
ਥਾਂ ਤੇ ਲੰਮਾ ਸਮਾਂ ਸੇਵਾ ਕਰੋ ਨਾ, ਵਿਰੋਧ ਹੋਣਾ ਹੀ ਹੋਣਾ ਹੈ, ਕਿਉਂਕਿ ਅੱਜ ਕੱਲ੍ਹ ਕਿਤੇ ਬ੍ਰਹਮ ਕੋਈ ਸਤਜੁਗ ਥੋੜਾ ਹੋਣਾ ਕਿ ਸਾਰੇ ਵਾਹਿਗੁਰੂ ਵਾਹਿਗੁਰੂ ਕਰੀ ਜਾਣਗੇ। ਕਲਯੁਗ ਦਾ ਪਹਿਰਾ ਵਰਤਣ ਡਿਆ। ਇਹ ਸ਼ਖਸੀਅਤਾਂ ਬਦਨਾਮ ਕਰਨ ਪਿੱਛੇ ਤਖਤ ਸਾਹਿਬ ਦੇ ਜਥੇਦਾਰ ਦੇ
ਬੜੀਆਂ ਏਜੰਸੀਆਂ ਮਗਰ ਲੱਗੀਆਂ ਇਹਨਾਂ ਨੂੰ ਬਦਨਾਮ
ਬਾਕੀ ਤਖਤਾਂ ਦੇ ਜਥੇਦਾਰਾਂ ਨੂੰ ਬਦਨਾਮ ਕਰਨ ਪਿੱਛੇ ਬੜੇ ਲੰਮੀਆਂ ਸਾਜ਼ਿਸ਼ਾਂ ਚੱਲਣ ਡਈਆਂ।
ਇਹ ਇਹਨਾਂ ਦੀ ਪਰਸਨੈਲਿਟੀ
ਇਹ
ਜਿਹੜਾ ਮੁੱਦਾ ਹੈ ਫਿਲਹਾਲ ਚੱਲ ਰਿਹਾ ਹੈ,
ਸਿੰਘ ਸਾਹਿਬ ਕੋਲ ਜਦੋਂ ਦੇ ਇੱਥੇ
ਹੁਣ ਇਹਦੇ ਪਿੱਛੇ ਤੁਸੀਂ ਕੀ ਐਕਸ਼ਨ
ਮੇਰਾ ਜਨਮ ਹੀ ਉੱਥੋਂ ਹੋਇਆ। ਇਹ ਜਿਹੜਾ ਮੁੱਦਾ ਚੱਲ ਰਿਹਾ ਫਿਲਹਾਲ, ਜਿਹਦੀ ਵਾਸਤੇ 7 ਮੈਂਬਰੀ ਕਮੇਟੀ ਬਣਾਈ ਗਈ, ਆਪ ਜੀ ਨੂੰ ਨਹੀਂ, ਆਪ ਜੀ ਨੂੰ ਉਸ ਕਰਕੇ ਸੌਂਪੇਗਾ।
ਗੁਰਪਿਆਰੋ, ਕਿਤੇ ਤਾਂ ਅਸੀਂ ਕਿਸੇ ਦਾ ਚਰਿੱਤਰ ਇੰਨੀ ਬੁਰੀ ਤਰ੍ਹਾਂ ਨਾਲ ਖਰਾਬ ਕਰ ਦਿੰਦੇ ਆ ਕਿ ਉਹ ਕਿਸੇ ਨੂੰ ਸ਼ਕਲ ਦਿਖਾਣ ਜੋਗਾ ਹੀ ਨਾ ਰਹੇ। ਫਿਰ ਗੱਲ ਚਾਹੇ 2 ਜਾਂ 3 ਵਿਆਹਾਂ ਦੀ ਹੋਵੇ ਜਾਂ ਬੇਟੇ ਦੇ ਮਾੜੇ ਵਿਵਹਾਰ ਦੀ, ਕਿ ਉਹ ਗੁਰੂ ਘਰ ਦੇ ਵਿੱਚ ਬੈਠ ਕੇ ਦਾਰੂ ਪੀਂਦਾ ਹੈ ਜਾਂ ਸੂਟੇ ਖਿੱਚਦਾ ਹੈ। ਤੇ ਦੂਸਰੇ ਪਾਸੇ ਅਸੀਂ ਇਹ ਵੀ ਕਹਿ ਦਿੰਦੇ ਹਾਂ ਕਿ ਜਥੇਦਾਰੀ ਦਾ ਅਹੁਦਾ ਜਿਹਨਾਂ ਨੇ ਸਾਂਭਿਆ, ਉਹ ਇੱਜ਼ਤ ਤੇ ਉਹ ਸਨਮਾਨ ਕਦੇ ਵੀ ਸਾਡੇ ਦਿਲਾਂ ਚੋਂ ਨਹੀਂ ਮੁੱਕ ਸਕਦਾ। ਅਜਿਹੀਆਂ ਗੱਲਾਂ ਕਰਨ ਵਾਲੇ ਇਹ ਉਹੀ ਢੋਂਗੀ ਨੇ ਜੋ ਹਮੇਸ਼ਾ ਸੱਤਾ ਤੇ ਸਿਆਸਤ ਦੇ ਤਲਵੇ ਚੱਟ ਕੇ ਆਪਣੇ ਅਹੁਦੇ ਬਚਾਉਣ ਦੀ ਕੋਸ਼ਿਸ਼ ਕਰਦੇ ਨੇ। ਖਾਸ ਕਰਕੇ ਸਾਡੇ ਜਥੇਦਾਰਾਂ ਨੂੰ, ਸਾਡੇ ਅਹੁਦੇਦਾਰਾਂ ਨੂੰ ਇੱਕ ਚੀਜ਼ ਕਦੇ ਨਹੀਂ ਭੁੱਲਣੀ ਚਾਹੀਦੀ ਕਿ ਅਕਾਲ ਤਖਤ ਉਹ ਤਖਤ ਹੈ ਜਿਸ ਦਾ ਹਰ ਹੁਕਮ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਹੋਈ ਸਾਰੀ ਸਿੱਖ ਸੰਗਤ ਨੂੰ ਸਿਰ ਮੱਥੇ ਪ੍ਰਵਾਨ ਹੁੰਦਾ ਹੈ ਤੇ ਇਸ ਅਕਾਲ ਤਖਤ ਤੋਂ ਜਾਰੀ ਕੀਤੇ ਗਏ ਹੁਕਮ ਕਦੇ ਵੀ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਜਾਰੀ ਨਾ ਕੀਤੇ ਜਾਣ, ਕਿਸੇ ਲਿਫਾਫੇ ਵਿੱਚੋਂ ਨਿਕਲੇ ਨਾ ਹੋਣ, ਤਾਂ ਜੋ ਇਸ ਤਖਤ ਦੇ ਗਰਿਮਾ ਨੂੰ ਕਦੀ ਠੇਸ ਨਾ ਪਹੁੰਚੇ। ਪਰ ਬੀਤੇ ਇੱਕ ਲੰਬੇ ਅਰਸੇ ਤੋਂ ਲਗਾਤਾਰ ਤਖਤਾਂ ਦੇ ਜਥੇਦਾਰਾਂ ਤੋਂ ਲੈ ਕੇ ਸਰਮੋਰ ਜਥੇਬੰਦੀਆਂ ਦੇ ਪ੍ਰਧਾਨ ਤੱਕ ਸਿਆਸੀ ਧਿਰਾਂ ਦਾ ਹੱਥ ਠੋਕਾ ਬਣ ਕੇ ਚੱਲ ਰਹੇ ਨੇ, ਜਿਸ ਕਰਕੇ ਸਾਰੀ ਦੀ ਸਾਰੀ ਸਿੱਖ ਕੌਮ ਨਗਾਰ ਵੱਲ ਲਗਾਤਾਰ ਜਾ ਰਹੀ ਹੈ। ਬਹੁਤ ਸਾਰੇ ਬੁੱਧੀਜੀਵੀ ਅਜਿਹੇ ਹੈ ਨੇ ਜੋ ਇਸ ਸਮੇਂ ਦੇ ਵਿੱਚੋਂ ਕੌਮ ਨੂੰ ਬਾਹਰ ਕੱਢਣਾ ਚਾਹੁੰਦੇ ਨੇ, ਜੋ ਇਹਨਾਂ ਸਿਆਸੀ ਧਿਰਾਂ ਤੋਂ ਕੌਮ ਨੂੰ ਛੁਟਕਾਰਾ ਦਿਵਾਉਣਾ ਚਾਹੁੰਦੇ ਨੇ, ਪਰ ਇਹ ਛੁਟਕਾਰਾ ਉਦੋਂ ਤੱਕ ਮੁਮਕਿਨ ਨਹੀਂ ਹੋ ਸਕਦਾ ਜਦੋਂ ਤੱਕ ਸਾਰੀ ਦੀ ਸਾਰੀ ਸਿੱਖ ਕੌਮ, ਸਾਡੇ ਸਾਰੇ ਸਿੱਖ ਬੁੱਧੀਜੀਵੀ ਇੱਕ ਪਲੇਟਫਾਰਮ ਦੇ ਉੱਤੇ ਇਕੱਠਾ ਨਹੀਂ ਹੁੰਦੇ। ਜੇਕਰ ਹਰ ਮੋਰਚਾ ਬਰਗਾੜੀ ਇਨਸਾਫ ਮੋਰਚੇ ਵਾਂਗੂ ਹੀ ਪਹਿਲਾਂ ਮਜ਼ਬੂਤ ਤੇ ਫਿਰ ਖਿਲਰਿਆ ਹੋਇਆ ਨਜ਼ਰ ਆਉਂਦਾ ਹੈ, ਤਾਂ ਕਿਤੇ ਨਾ ਕਿਤੇ ਸਿੱਖ ਸੰਗਤਾਂ ਦੇ ਦਿਲ ਨੂੰ ਢਾਹ ਜ਼ਰੂਰ ਲੱਗਦੀ ਹੈ। ਇਸ ਕਰਕੇ ਸਾਡੇ ਅਹੁਦੇਦਾਰਾਂ ਨੂੰ, ਸਾਡੇ ਧਾਰਮਿਕ ਆਗੂਆਂ ਨੂੰ, ਸਾਡੀ ਲੀਡਰਸ਼ਿਪ ਨੂੰ ਚਾਹੀਦਾ ਹੈ ਕਿ ਜੇਕਰ ਉਹ ਪੰਜਾਬ ਨੂੰ ਇੱਕ ਤੀਜਾ ਬਦਲ ਦੇਣਾ ਚਾਹੁੰਦੇ ਨੇ ਤਾਂ ਸਭ ਤੋਂ ਪਹਿਲਾਂ ਆਪ ਇੱਕ ਮੰਚ ਉੱਤੇ ਇਕੱਠੇ ਹੋਣ, ਤਾਂ ਫਿਰ ਹੋਕਾ ਦੇਣ ਸਾਰੀ ਪੰਜਾਬ ਦੀ ਆਵਾਮ ਨੂੰ ਕਿ ਹੁਣ ਸਮਾਂ ਆ ਗਿਆ ਹੈ ਪੰਜਾਬ ਨੂੰ ਮੁੜ ਤਰੱਕੀਆਂ ਵੱਲ ਲੈ ਕੇ ਜਾਣ ਦਾ, ਮੁੜ ਖੁਸ਼ਹਾਲ ਕਰਨ ਦਾ, ਮੁੜ ਬਹਾਲ ਕਰਨ ਦਾ। ਤਾਂ ਦੇਖਿਓ ਕਿੱਦਾਂ ਸਾਰਾ ਦਾ ਸਾਰਾ ਪੰਜਾਬ ਉਸ ਧਿਰ ਦੇ ਨਾਲ ਖੜਾ ਹੋਇਆ ਨਜ਼ਰ ਆਉਂਦਾ ਹੈ। ਉਮੀਦ ਕਰਦਾ ਤੁਸੀਂ ਇਹਨਾਂ ਸਾਰੀਆਂ ਗੱਲਾਂ ਵੱਲ ਜ਼ਰੂਰ ਧਿਆਨ ਦਿਓਗੇ। ਬਾਕੀ ਜਥੇਦਾਰ ਇਕਬਾਲ ਸਿੰਘ ਦੇ ਮਸਲੇ ਉੱਤੇ ਤੁਸੀਂ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।